ਪਰ ਭਾਈ ਤਿੰਨ ਜਾਨਾਂ ਗਈਆਂ ਨੇ ਤੇ ਉਹ ਅਮਰੀਕਾ ਆ, ਉਹ ਇੰਡੀਆ ਨਹੀਂ ਹੈਗਾ। ਉੱਥੇ ਸਾਰਿਆਂ ਲਈ ਕਾਨੂੰਨ ਇੱਕ ਬਰਾਬਰ ਹੁੰਦਾ ਹੈ। ਤੇ ਗੋਰਾ ਮਾਰਦਾ ਗੋਰੇ ਨੂੰ ਵੀ ਇੰਨੀ ਓ ਸਜ਼ਾ ਸੀ, ਕਾਲਾ ਮਾਰਦਾ ਕਾਲੇ ਨੂੰ ਵੀ ਇੰਨੀ ਓ ਸਜ਼ਾ ਸੀਗੀ। ਪਰ ਚਲੋ ਹਮਦਰਦੀ ਦੇ ਨਾਤੇ, ਇਨਸਾਨੀਅਤ ਦੇ ਨਾਤੇ ਸਾਨੂੰ ਪਤਾ ਲੱਗਿਆ ਵੀ ਕੋਈ ਪਟੀਸ਼ਨ ਹੁੰਦੀ ਹੈ ਜਿਹਦੇ ਤੇ ਸਜ਼ਾ ਘੱਟ ਹੋ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਸਜ਼ਾ ਨਾ ਹੋਵੇ। 3-4 ਦਿਨਾਂ ਤੋਂ ਆਪਾਂ ਸਾਰੇ ਦੇਖ ਰਹੇ ਹਾਂ ਜਿਹੜਾ ਬਾਈ ਹਰਜਿੰਦਰ ਕੋਲੋਂ ਐਕਸੀਡੈਂਟ ਹੋ ਗਿਆ, ਤਿੰਨ ਜਾਨਾਂ ਚਲੀਆਂ ਗਈਆਂ, ਪਰਮਾਤਮਾ ਸ਼ਾਂਤੀ ਦੇਵੇ ਉਹਨਾਂ ਦੀ ਆਤਮਾ ਨੂੰ ਵੀ, ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇੱਕ ਪਟੀਸ਼ਨ ਚੱਲੀ ਹੋਈ ਆ, ਉਸ ਪਟੀਸ਼ਨ 'ਚ ਅਸੀਂ ਵੀ ਸੋਚਿਆ ਵੀ ਚਲੋ ਹਮਦਰਦੀ ਹੁੰਦੀ ਹੈ ਇਨਸਾਨੀਅਤ ਦੇ ਨਾਤੇ ਵੀ ਉਹਦੀ ਸਜ਼ਾ ਘੱਟ ਹੋ ਜੇ। ਪਰ ਭਾਈ ਤਿੰਨ ਜਾਨਾਂ ਗਈਆਂ ਨੇ ਤੇ ਉਹ ਅਮਰੀਕਾ ਆ, ਉਹ ਇੰਡੀਆ ਨਹੀਂ ਹੈਗਾ। ਉੱਥੇ ਸਾਰਿਆਂ ਲਈ ਕਾਨੂੰਨ ਇੱਕ ਬਰਾਬਰ ਹੁੰਦਾ ਆ, ਠੀਕ ਹੈ। ਉੱਥੇ ਗੋਰਾ ਮਾਰਦਾ ਗੋਰੇ ਨੂੰ ਵੀ ਇੰਨੀ ਓ ਸਜ਼ਾ ਸੀ, ਕਾਲਾ ਮਾਰਦਾ ਕਾਲੇ ਨੂੰ ਵੀ ਇੰਨੀ ਓ ਸਜ਼ਾ ਸੀਗੀ। ਪਰ ਚਲੋ ਹਮਦਰਦੀ ਦੇ ਨਾਤੇ, ਇਨਸਾਨੀਅਤ ਦੇ ਨਾਤੇ ਸਾਨੂੰ ਪਤਾ ਲੱਗਿਆ ਵੀ ਕੋਈ ਪਟੀਸ਼ਨ ਹੁੰਦੀ ਹੈ ਜਿਹਦੇ ਤੇ ਸਜ਼ਾ ਘੱਟ ਹੋ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਸਜ਼ਾ ਨਾ ਹੋਵੇ, ਠੀਕ ਹੈ। ਕੋਈ ਭਾਈ ਉਹ ਇੰਡੀਆ ਦੇ ਕਾਨੂੰਨ ਨਹੀਂ ਹੈਗੇ ਇਸ ਕਰਕੇ, ਠੀਕ ਹੈ। ਮੈਨੂੰ ਇਹ ਵੀ ਪਤਾ ਲੱਗਿਆ ਵੀ ਸ਼ਾਇਦ ਉਹ ਪਟੀਸ਼ਨ ਵੀ ਫੇਕ ਆ, ਪਤਾ ਨਹੀਂ ਸੱਚ ਆ, ਪਰ ਆਪਾਂ ਨੇ ਪਾਈ ਆ ਪੋਸਟ, ਹੈ ਨਾ। ਪਰ ਇਹ ਗੱਲਾਂ ਵੀ ਸਾਨੂੰ ਸਮਝਣੀਆਂ ਪੈਣਗੀਆਂ, ਠੀਕ ਹੈ। ਉੱਥੇ ਕੋਈ ਐ ਨਹੀਂ ਹੈਗਾ ਵੀ ਹਾਂ ਤੁਹਾਨੂੰ ਵੀ ਉਹ ਕੱਢਣਾ ਚਾਹੁੰਦੇ ਨੇ, ਕਿਉਂਕਿ ਅਮਰੀਕਾ ਇੱਕ ਇਹੋ ਜਿਹਾ ਦੇਸ਼ ਆ ਜਿਹਨੇ ਸਾਂਭਿਆ ਸਾਡੇ ਪੰਜਾਬੀਆਂ ਨੂੰ, ਠੀਕ ਆ। ਉੱਥੇ ਪਟੀਸ਼ਨਾਂ ਲਾਈਆਂ ਨੇ ਜਾ ਕੇ ਜਦੋਂ ਇੱਥੇ ਘਾਣ ਹੁੰਦਾ ਸੀ ਸਾਡਾ, ਠੀਕ ਹੈ। ਉੱਥੋਂ ਸਿੱਖਣ ਦੀ ਲੋੜ ਆ ਅਮਰੀਕਾ ਤੋਂ ਸਾਨੂੰ ਬਹੁਤ ਕੁਝ, ਉੱਥੇ ਦੇ ਕਾਨੂੰਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਆ ਵੀ ਉੱਥੇ ਚਾਹੇ ਅਮੀਰ ਬੰਦਾ ਚਾਹੇ ਗਰੀਬ ਬੰਦਾ ਆ, ਉਹਨਾਂ ਲਈ ਕਾਨੂੰਨ ਇੱਕ ਬਰਾਬਰ ਆ। ਅਮੀਰ ਗਰੀਬ ਇਸ ਕਰਕੇ ਆ, ਮਿਹਨਤ ਦੇ ਹਿਸਾਬ ਨਾਲ ਹੁੰਦੇ ਨੇ ਅਮੀਰ ਗਰੀਬ, ਪਰ ਭਾਈ ਉੱਥੇ ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ, ਇਹ ਵੀ ਸੋਚਣਾ ਪੈਣਾ। ਤਿੰਨ ਜਾਨਾਂ ਗਈਆਂ ਨੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈਗਾ, ਠੀਕ ਹੈ। ਹਾਂ, ਅਸੀਂ ਇੱਕ ਪਟੀਸ਼ਨ ਹਮਦਰਦੀ ਦੇ ਨਾਤੇ ਜ਼ਰੂਰ ਕਰ ਸਕਦੇ ਹਾਂ ਸਾਰੇ ਰਲ ਮਿਲ ਕੇ ਵੀ ਉਹਦੀ ਸਜ਼ਾ ਘੱਟ ਹੋ ਜੇ, ਠੀਕ ਹੈ। ਪਰ ਭਾਈ ਗਲਤੀ ਹੋਈ ਹੈ, ਤਿੰਨ ਜਾਨਾਂ ਗਈਆਂ ਨੇ, ਇਸ ਚੀਜ਼ ਨੂੰ ਵੀ ਮੰਨਣਾ ਪੈਣਾ। ਤੇ ਅਮਰੀਕਾ ਦੇ ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਨੇ, ਠੀਕ ਹੈ। ਚਾਹੇ ਕਾਲਾ ਮਾਰਦਾ ਯਾਰ ਕਾਲੇ ਨੂੰ ਵੀ ਇੰਨੀ ਓ ਸਜ਼ਾ ਸੀਗੀ, ਗੋਰਾ ਮਾਰਦਾ ਗੋਰੇ ਨੂੰ ਵੀ ਇੰਨੀ ਓ ਸਜ਼ਾ ਸੀਗੀ। ਪਰ ਚਲੋ ਅਸੀਂ ਹਮਦਰਦੀ ਦੇ ਨਾਤੇ ਸੋਚ ਰਹੇ ਹਾਂ ਭਰਾ ਦੀ ਸਜ਼ਾ ਘੱਟ ਹੋ ਜੇ, ਇਨਸਾਨੀਅਤ ਦੇ ਨਾਤੇ ਅਸੀਂ ਸੋਚਦੇ ਹਾਂ। ਪਰ ਬਈ ਸਿੱਖੋ, ਸਿੱਖਣ ਦੀ ਲੋੜ ਆ ਅਮਰੀਕਾ ਤੋਂ, ਬਹੁਤ ਕੁਝ ਸਿੱਖਣ ਦੀ ਲੋੜ ਆ, ਠੀਕ ਹੈ, ਬਹੁਤ ਕੁਝ ਸਿੱਖਣ ਦੀ ਲੋੜ ਆ। ਥੋੜ੍ਹਾ ਵੜੋ ਇਸ ਅਖਾੜੇ 'ਚ, ਵੜਨਾ ਪੈਣਾ ਭਾਈ, ਸਿੱਖਣਾ ਪੈਣਾ ਆ, ਫੇਰ ਜਾ ਕੇ ਤੁਸੀਂ ਬਚੋਗੇ ਆਉਣ ਵਾਲੇ ਟਾਈਮ 'ਚ। 3-4 ਦਿਨਾਂ ਤੋਂ ਆਪਾਂ ਸਾਰੇ ਦੇਖ ਰਹੇ ਹਾਂ ਜਿਹੜਾ ਬਾਈ ਹਰਜਿੰਦਰ ਕੋਲੋਂ ਐਕਸੀਡੈਂਟ ਹੋ ਗਿਆ, ਤਿੰਨ ਜਾਨਾਂ ਚਲੀਆਂ ਗਈਆਂ, ਪਰਮਾਤਮਾ ਸ਼ਾਂਤੀ ਦੇਵੇ ਉਹਨਾਂ ਦੀ ਆਤਮਾ ਨੂੰ ਵੀ, ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਇੱਕ ਪਟੀਸ਼ਨ ਚੱਲੀ ਹੋਈ ਆ, ਉਸ ਪਟੀਸ਼ਨ 'ਚ ਅਸੀਂ ਵੀ ਸੋਚਿਆ ਵੀ ਚਲੋ ਹਮਦਰਦੀ ਹੁੰਦੀ ਹੈ ਇਨਸਾਨੀਅਤ ਦੇ ਨਾਤੇ ਵੀ ਉਹਦੀ ਸਜ਼ਾ ਘੱਟ ਹੋ ਜੇ, ਪਰ ਭਾਈ ਤਿੰਨ ਜਾਨਾਂ ਗਈਆਂ ਨੇ ਤੇ ਉਹ ਅਮਰੀਕਾ ਆ, ਉਹ ਇੰਡੀਆ ਨਹੀਂ ਹੈਗਾ। ਉੱਥੇ ਸਾਰਿਆਂ ਲਈ ਕਾਨੂੰਨ ਇੱਕ ਬਰਾਬਰ ਹੁੰਦਾ ਆ, ਠੀਕ ਹੈ। ਉੱਥੇ ਗੋਰਾ ਮਾਰਦਾ ਗੋਰੇ ਨੂੰ ਵੀ ਇੰਨੀ ਓ ਸਜ਼ਾ ਸੀ, ਕਾਲਾ ਮਾਰਦਾ ਕਾਲੇ ਨੂੰ ਵੀ ਇੰਨੀ ਓ ਸਜ਼ਾ ਸੀਗੀ। ਪਰ ਚਲੋ ਹਮਦਰਦੀ ਦੇ ਨਾਤੇ, ਇਨਸਾਨੀਅਤ ਦੇ ਨਾਤੇ ਸਾਨੂੰ ਪਤਾ ਲੱਗਿਆ ਵੀ ਕੋਈ ਪਟੀਸ਼ਨ ਹੁੰਦੀ ਹੈ ਜਿਹਦੇ ਤੇ ਸਜ਼ਾ ਘੱਟ ਹੋ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਸਜ਼ਾ ਨਾ ਹੋਵੇ, ਠੀਕ ਹੈ। ਕੋਈ ਭਾਈ ਉਹ ਇੰਡੀਆ ਦੇ ਕਾਨੂੰਨ ਨਹੀਂ ਹੈਗੇ ਇਸ ਕਰਕੇ, ਠੀਕ ਹੈ। ਮੈਨੂੰ ਇਹ ਵੀ ਪਤਾ ਲੱਗਿਆ ਵੀ ਸ਼ਾਇਦ ਉਹ ਪਟੀਸ਼ਨ ਵੀ ਫੇਕ ਆ, ਪਤਾ ਨਹੀਂ ਸੱਚ ਆ, ਪਰ ਆਪਾਂ ਨੇ ਪਾਈ ਆ ਪੋਸਟ, ਹੈ ਨਾ। ਪਰ ਇਹ ਗੱਲਾਂ ਵੀ ਸਾਨੂੰ ਸਮਝਣੀਆਂ ਪੈਣਗੀਆਂ, ਠੀਕ ਹੈ। ਉੱਥੇ ਕੋਈ ਐ ਨਹੀਂ ਹੈਗਾ ਵੀ ਹਾਂ ਤੁਹਾਨੂੰ ਵੀ ਉਹ ਕੱਢਣਾ ਚਾਹੁੰਦੇ ਨੇ, ਕਿਉਂਕਿ ਅਮਰੀਕਾ ਇੱਕ ਇਹੋ ਜਿਹਾ ਦੇਸ਼ ਆ ਜਿਹਨੇ ਸਾਂਭਿਆ ਸਾਡੇ ਪੰਜਾਬੀਆਂ ਨੂੰ, ਠੀਕ ਆ। ਉੱਥੇ ਪਟੀਸ਼ਨਾਂ ਲਾਈਆਂ ਨੇ ਜਾ ਕੇ ਜਦੋਂ ਇੱਥੇ ਘਾਣ ਹੁੰਦਾ ਸੀ ਸਾਡਾ, ਠੀਕ ਹੈ। ਉੱਥੋਂ ਸਿੱਖਣ ਦੀ ਲੋੜ ਆ ਅਮਰੀਕਾ ਤੋਂ ਸਾਨੂੰ ਬਹੁਤ ਕੁਝ, ਉੱਥੇ ਦੇ ਕਾਨੂੰਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਆ ਵੀ ਉੱਥੇ ਚਾਹੇ ਅਮੀਰ ਬੰਦਾ ਚਾਹੇ ਗਰੀਬ ਬੰਦਾ ਆ, ਉਹਨਾਂ ਲਈ ਕਾਨੂੰਨ ਇੱਕ ਬਰਾਬਰ ਆ। ਅਮੀਰ ਗਰੀਬ ਇਸ ਕਰਕੇ ਆ, ਮਿਹਨਤ ਦੇ ਹਿਸਾਬ ਨਾਲ ਹੁੰਦੇ ਨੇ ਅਮੀਰ ਗਰੀਬ, ਪਰ ਭਾਈ ਉੱਥੇ ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ, ਇਹ ਵੀ ਸੋਚਣਾ ਪੈਣਾ। ਤਿੰਨ ਜਾਨਾਂ ਗਈਆਂ ਨੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈਗਾ, ਠੀਕ ਹੈ। ਹਾਂ, ਅਸੀਂ ਇੱਕ ਪਟੀਸ਼ਨ ਹਮਦਰਦੀ ਦੇ ਨਾਤੇ ਜ਼ਰੂਰ ਕਰ ਸਕਦੇ ਹਾਂ ਸਾਰੇ ਰਲ ਮਿਲ ਕੇ ਵੀ ਉਹਦੀ ਸਜ਼ਾ ਘੱਟ ਹੋ ਜੇ, ਠੀਕ ਹੈ। ਪਰ ਭਾਈ ਗਲਤੀ ਹੋਈ ਹੈ, ਤਿੰਨ ਜਾਨਾਂ ਗਈਆਂ ਨੇ, ਇਸ ਚੀਜ਼ ਨੂੰ ਵੀ ਮੰਨਣਾ ਪੈਣਾ। ਤੇ ਅਮਰੀਕਾ ਦੇ ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਨੇ, ਠੀਕ ਹੈ। ਚਾਹੇ ਕਾਲਾ ਮਾਰਦਾ ਯਾਰ, ਕਾਲੇ ਨੂੰ ਵੀ ਇੰਨੀ ਓ ਸਜ਼ਾ ਸੀਗੀ, ਗੋਰਾ ਮਾਰਦਾ ਗੋਰੇ ਨੂੰ ਵੀ ਇੰਨੀ ਓ ਸਜ਼ਾ ਸੀਗੀ। ਪਰ ਚਲੋ ਅਸੀਂ ਹਮਦਰਦੀ ਦੇ ਨਾਤੇ ਸੋਚ ਰਹੇ ਹਾਂ ਭਰਾ ਦੀ ਸਜ਼ਾ ਘੱਟ ਹੋ ਜੇ, ਇਨਸਾਨੀਅਤ ਦੇ ਨਾਤੇ ਅਸੀਂ ਸੋਚਦੇ ਹਾਂ। ਪਰ ਬਈ ਸਿੱਖੋ, ਸਿੱਖਣ ਦੀ ਲੋੜ ਆ, ਅਮਰੀਕਾ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ, ਠੀਕ ਹੈ। ਬਹੁਤ ਕੁਝ ਸਿੱਖਣ ਦੀ ਲੋੜ ਆ। ਥੋੜ੍ਹਾ ਵੜੋ ਇਸ ਅਖਾੜੇ 'ਚ, ਵੜਨਾ ਪੈਣਾ ਭਾਈ, ਸਿੱਖਣਾ ਪੈਣਾ ਆ, ਫੇਰ ਜਾ ਕੇ ਤੁਸੀਂ ਬਚੋਗੇ ਆਉਣ ਵਾਲੇ ਟਾਈਮ 'ਚ।